13 ਤਰੀਕ ਨੂੰ ਮਾਪਿਆਂ ਨੇ ਜਾਣਾ ਸੀ ਆਪਣੇ ਪੁੱਤ ਨੂੰ ਮਿਲਣ ਇਟਲੀ ਟਿਕਟਾਂ ਵੀ ਹੋ ਗਈਆਂ ਸੀ ਬੁੱਕ ਕਿ ਅੱਜ ਉਹਨਾਂ ਦੇ ਪੁੱਤ ਦੀ ਇਟਲੀ ਦੇ ਵਿੱਚੋਂ ਹੋ ਗਈ ਮੌਤ ਤੁਹਾਨੂੰ ਦੱਸਦੇ ਕਿ ਖਬਰ ਬਟਾਲਾ ਦੀ ਹੈ ਜਿੱਤੇ ਬਟਾਲਾ ਦੇ ਵਿੱਚ ਇੱਕ ਨੌਜਵਾਨ ਦੀ ਇਟਲੀ ਦੇ ਵਿੱਚ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ ਤੇ ਆਪਣੇ ਪੁੱਤ ਨੂੰ ਮਿਲਣ ਦੇ ਲਈ ਮਾਪਿਆਂ ਨੇ 13 ਤਰੀਕ ਨੂੰ ਇਟਲੀ ਜਾਣਾ ਸੀ ਤੇ ਉਸ ਦੀਆਂ ਟਿਕਟਾਂ ਵੀ ਬੁੱਕ ਕਰਾ ਲਈਆਂ ਸੀ ਲੇਕਿਨ ਅੱਜ ਸਵੇਰੇ ਤੜਕੇ ਤੜਕੇ ਫੋਨ ਆਉਂਦਾ ਹੈ ਤੇ ਪਤਾ ਲੱਗਦਾ ਕਿ ਉਹਨਾਂ ਦੇ ਪੁੱਤਰ ਦੀ ਇਟਲੀ ਦੇ ਵਿੱਚ ਕਰੰਟ ਲੱਗਣ ਦੇ ਨਾਲ ਮੋਤੂ ਗਿਆ ਤੇ ਸਾਰੀਆਂ ਇਟਲੀ ਜਾਣ ਦੀਆਂ ਤਿਆਰੀਆਂ ਮਾਪਿਆਂ ਦੀਆਂ ਗਮ ਦੇ ਵਿੱਚ ਬਦਲ ਗਈਆਂ ਤੇ ਉਹਨਾਂ ਨੂੰ ਚਾਹ ਸੀ 20 ਸਾਲ ਬਾਅਦ ਆਪਣੇ ਪੁੱਤ ਨੂੰ ਮਿਲਣ ਦੇ ਲਈ ਮਾਪਿਆਂ ਨੇ ਇਟਲੀ ਜਾਣਾ ਸੀ ਤੇ ਕੀ ਪਤਾ ਸੀ ਕਿ ਚਾ ਗਮ ਦੇ ਵਿੱਚ ਤਬਦੀਲ ਹੋ ਜਾਵੇਗਾ ਦੇਥ ਜਵਾਰ ਮੁੰਡਾ ਸੀਗਾ ਸਾਡੇ ਮਾਮਾ ਜੀ ਨੇ ਸਰਦਾਰ ਦੇਵ ਸਿੰਘ ਇੱਥੇ ਉਹ ਵੀ ਕਾਫੀ ਦੇ ਇਟਲੀ ਰਹੇ ਹਨ ਉਹਨਾਂ ਦੇ ਲਗਭਗ ਪੂਰੀ ਫੈਮਿਲੀ ਉੱਥੇ ਆ ਇਹ ਮੁੰਡੇ ਦਾ ਵਿਆਹ ਹੋਇਆ ਸੀ 23 ਸਾਲ ਦੇ ਕਰੀਬ ਉਹਦੀ ਇੱਕ ਬੱਚੀ ਆ ਵਾਈਫ ਉਹ ਰਹੀ ਉੱਥੇ ਹੀ ਹੈ ਉੱਥੇ ਉਹ ਕੋਈ ਮੇਰਾ خیال ਕੰਮ ਕਰਦਾ ਸੀ ਜਿੱਦਾਂ ਮੇਰੀ ਫਾਰਮ ਦੇ ਉੱਤੇ ਉਹ ਟਰਾਲੇ ਵਗੈਰਾ ਉਹਨਾਂ ਨੂੰ ਜਿਹੜਾ ਮਟੀਰੀਅਲ ਆ ਫੀਡ ਵਗੈਰਾ ਸਪਲਾਈ ਕਰਦਾ ਸੀ ਤੇ ਕੱਲ ਕੋਈ ਉਦਰੀ ਟਿਲੀ ਦੇ ਟਾਈਮ ਦੇ ਨਾਲ 1.5 ਵਜੇ ਦੇ ਕਰੀਬ ਉਹ ਜਿਹੜਾ ਉੱਥੇ ਕੋਈ ਪਰਤਾਰਾ ਸੀ ਜਾਂ ਕੀ ਸੀਗਾ ਉਹਦੇ ਵਿੱਚੋਂ ਜਿਹੜਾ ਟਰਾਲੇ ਦਾ ਕੋਈ ਉਹਦਾ ਪਤਾ ਨਹੀਂ ਉੱਪਰੋਂ ਕੋਈ ਬੂਮ ਖੜਾ ਕਰਦੇ ਆ ਉਹ ਤਾਰਾਂ ਦੇ ਨਾਲ ਲੱਗਣ ਕਰਕੇ ਉਹਦੀ ਡੈਥ ਹੋ ਗਈ ਸਾਰਾ ਜਿਹੜਾ ਪਰਿਵਾਰ ਆ ਉਹ ਬੜਾ ਮਤਲਬ ਸੋਗ ਚ ਇੱਕ ਜਵਾਨ ਮੌਤ ਹੋਈ ਹੈ ਮਨਾ ਪਰੇਸ਼ਾਨੀ ਤਾਂ ਹੈ ਉਹਦੇ ਸਾਰੇ ਪਰਿਵਾਰ ਨੂੰ ਕਿ ਅਸੀਂ ਵੀ ਸਾਰੇ ਜਿਹੜੇ ਦੇ ਰਿਸ਼ਤੇਦਾਰ ਹਾਂ ਮੇਰਾ ਨਾਮ ਹਰਸਨ ਹੈ ਜੀ ਮੈਂ ਸਾਬਕਾ ਸਰਪੰਚਾਏ ਸੇ ਤੇ ਮੇਰੇ ਪਛਾਈ ਦਾ ਬੇਟਾ ਸੀਗਾ ਪਰਮ ਸਿੰਘ ਤਕਰੀਬਨ 20 21 ਸਾਲ ਤੋਂ ਉਹ ਉੱਥੇ ਰਹਿ ਰਿਹਾ ਸੀਗਾ ਇੱਕ ਡੇਰੀ ਫਾਰਮ ਚ ਉੱਥੇ ਕੰਮ ਕਰਦਾ ਸੀਗਾ ਤੇ ਕੱਲ ਤੇ ਇਹ ਨੂੰ ਫੋਨ ਕਰਕੇ ਸੱਦਿਆ ਛੁੱਟੀ ਤੇ ਸੀਗਾ ਤੇ ਉੱਥੇ ਟਰਾਲਾ ਖਾਲੀ ਕਰਨ ਵਾਸਤੇ ਗਿਆ ਪਤਾ ਨਹੀਂ ਕੋਈ ਅਨਸ ਕਾ ਵੀ ਘਟਨਾ ਹੋਈ ਆ ਜਿਹੜਾ ਮੁੜ ਕੇ ਘਰ ਵਾਪਸ ਨਹੀਂ ਆਇਆ ਨਾ ਪਰਮਪ੍ਰੀਤ ਸੀਗਾ ਬੇਟੇ ਦਾ ਨਾਮ ਸੀ ਸਾਡਾ ਭਤੀਜਾ ਸੀਗਾ ਬੜੀ ਅਨਸ ਕਮੀ ਘਟੋਣਾ ਹੋਈ ਆ ਕਿਉਂਕਿ ਬੱਚੇ ਰੋਜੀ ਰੋਟੀ ਕਮਾਉਣ ਵਾਸਤੇ ਬਾਹਰ ਵਿਦੇਸ਼ਾਂ 'ਚ ਹੀ ਭੇਜਦੇ ਆ ਕਦੋਂ ਆਹੀ ਜਾਂਦੇ ਦੇ ਪਾਸ ਦੇ ਨੂੰ ਬਹੁਤ ਸੋਹਣਾ ਜਵਾਨ ਸੀਗਾ 27 ਸਾਲ ਦੀ ਉਮਰ ਆਉਦੀ ਅਜੇ ਉਹ ਬੇਟੀ ਛੁੱਟੀ ਜੀ ਬੱਚੇ ਉਹਦੇ ਨਾਲ ਨਹੀਂ ਰਹਿ ਰਹੇ ਉਥੇ ਡੇਰੀ ਫਾਰਮ 'ਚ ਕੰਮ ਕਰ ਰਿਹਾ ਵੇਖੋ ਪਰਮਾਤਮਾ ਅੱਗੇ ਕਿਸਦਾ ਜੁਰਮ ਨਹੀਂ ਹੈ ਉਹ ਕੱਲ ਛੁੱਟੀ ਤੇ ਸੀਗਾ ਉਹਦੇ ਮਾਲਕ ਦੇ ਖੁਦ ਨੂੰ ਫੋਨ ਕੀਤਾ ਕਿ ਦਾ 15 ਮਿੰਟ ਬਾਅਦ ਤੇ ਗੱਡੀ ਖਾਲੀ ਕਰਨ ਵਾਸਤੇ ਇੱਕ ਵਾਰ ਪਰਮਪ੍ਰੀਤ ਨੂੰ ਵੀ ਤੂੰ ਜ਼ਰੂਰੀ ਆਉਣਾ ਉਹਨੂੰ ਮੁੜ ਕੇ ਵਾਪਸ ਨਹੀਂ ਆਇਆ ਕੀ ਕਹਿ ਸਕਦੇ ਉਥੇ ਅਸੀਂ ਕੋਈ ਅਜੇ ਕੋਈ ਕੰਫਰਮ ਨਹੀਂ ਹੋਇਆ ਵੀ ਉੱਤੇ ਤਾਰਾਂ ਲੱਗੀਆਂ ਬਿਜਲੀ ਦਾ ਦਿੱਤ ਹੋਈ ਕਿਤਰਾ ਹੋਈ ਹੈ ਕਿਤਰਾ ਨਹੀਂ ਦਿੱਤ ਹੋਈ ਪੂਰਾ ਕਨਫਰਮ ਇਹੀ ਕਹਿ ਰਹੇ ਆ ਉੱਥੇ ਕਿ ਕਰੰਟ ਲੱਗ ਗਿਆ ਬੂਮ ਲੱਗ ਗਿਆ ਉਪਰ ਇੱਥੋਂ ਘਰੋਂ ਰੋਟੀ ਕਮਾਉਣ ਵਾਸਤੇ ਹਰ ਕੋਈ ਬੱਚਾ ਜਾਂਦਾ ਸਾਡੇ ਪਿੰਡ ਦੇ ਸਰਲਿਆਂ ਦੇ ਮੇਰੇ ਨਾਨਕੇ ਇੱਥੇ ਇਸ ਘਰ ਵਿੱਚ ਇਹ ਸਰਪੰਚ ਸਾਹਿਬ ਬੈਠੇ ਨਾਲ ਇਹਨਾਂ ਨੇ ਕੋਈ ਸਾਰਾ ਪਰਿਵਾਰ ਉੱਥੇ ਆ ਸਾਡਾ ਸਾਰਾ ਇਹੀ ਪਰਿਵਾਰ ਉੱਥੇ ਇਟਲੀ ਵੇਚੀ ਆ ਮੇਰੇ ਬ੍ਰਦਰ ਵੀ ਉੱਥੋਂ ਇਟਲੀ ਤੋਂ ਹੀ ਆਏ ਨੇ ਸੁਦੇਵ ਸਿੰਘ ਉਹਨਾਂ ਦਾ ਬੇਟਾ ਆ ਕਿੰਨੀ ਕਹਾ ਲੋਗੇ ਇਹ ਸਾਲ ਇਹ ਨੂੰ 20 ਤੋਂ 21 ਤੋਂ 20 ਤੋਂ 22 ਸਾਲ ਦੇ ਵਿੱਚ ਵਿੱਚ ਜਿੱਤ ਗਿਆ ਇਹਨਾਂ ਚਿਰ ਹੋ ਗਿਆ ਉੱਥੇ ਪੜ੍ਹਾਈ ਵੀ ਨੇ ਉੱਥੇ ਕੀਤੀ ਬਹੁਤ ਛੁੱਟੀ ਹੋਰ ਚ ਗਿਆ ਇੱਥੇ ਹੁਣ ਸਾਰੇ ਮੇਰੇ ਬ੍ਰਦਰ ਵੀ ਰਹਿ ਰਹੇ ਸੁਖਦੇਵ ਸਿੰਘ ਉਹਦੇ ਮਾਂ ਪਿਓ ਇੱਥੇ ਨੇ ਇਹਨਾਂ ਦੀ 13 ਤਰੀਕ ਦੀ ਪਹਿਲਾਂ ਟਿਕਟ ਢੋਈ ਉੱਥੇ ਜਾਣ ਵਾਸਤੇ ਇਹਨਾਂ ਨੂੰ ਮਿਲਣ ਵਾਸਤੇ ਜਾਣਾ ਸੀ 13 ਤਰੀਕ ਨੂੰ ਉਮਰ ਕਿੰਨੀ ਹੈ ਇਹਨਾਂ ਦੀ ਮੁੰਮਰ ਦੀ 26 ਤੋਂ 27 ਸਾਲ ਦੀ ਵਿੱਚ ਵਿੱਚ ਫੈਮਲੀ ਚ ਇੱਕ ਜਿਆਦਾ ਬ੍ਰਦਰ ਉੱਥੇ ਵੱਡਾ ਉਹਦੀ ਫੈਮਲੀ ਉੱਥੇ ਆ ਇੱਕ ਇਹਦੇ ਤਾਇਆ ਜੀ ਦੇ ਬੇੜੇ ਨੇ ਦੋ ਉੱਥੇ ਉਹ ਵੀ ਉੱਥੇ ਨੇ ਇਟਲੀ ਨੇ ਲੱਗੋ ਲੱਗ ਰਹੇ ਨੇ ਹਾਂਜੀ